ਸਤਿ ਸ਼੍ਰੀ ਅਕਾਲ ਤੁਹਾਨੂੰ, ਪੰਜਾਬ ਫੋਰਕਾਸਟ ਕੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜੇ ਜੁੜੇ ਕੇ ਜੁੜਨ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਅੱਜ ਅੱਜ ਅਸੀਂ ਮਾਨਸੂਨ ਸੀਜ਼ਨ ਬਾਰੇ ਕਿ ਮਾਨਸੂਨ ਸੀਜ਼ਨ ਲਗਭਗ ਛੇ ਜੋ ਕਿ ਜੁਲਾਈ ਚੱਲਿਆ ਸੀ, ਉਹ ਲਗਭਗ ਹੁਣ ਖਤਮ ਹੋਣ ਦੀ ਕਗਾਰ 'ਤੇ ਖੜ੍ਹਾ। ਹੁਣ ਜੋ ਕਿ ਮੇਰੇ ਪਿੰਡ ਫਤਿਹਪੁਰ ਕਲਾਂ ਵਿਖੇ ਜੋ ਕਿ ਗੜਜ ਚਮਕ ਹੋ ਰਹੀ ਹੈ ਲਗਭਗ ਜਲੰਧਰ ਸਾਈਡ। ਸੋ ਅੱਜ ਜੋ ਕਿ ਗਿਆਰਾਂ ਜੁਲਾਈ ਹੋ ਚੁੱਕੀ ਹੈ, ਅੱਜ ਮੌਨਸੂਨ ਦੀ ਰੂਟੀਨ ਕਾਰਵਾਈ ਸ਼ੁਰੂ ਨੇ, ਕੱਲ੍ਹ ਵੀ ਜਾਰੀ ਰਹਿਣਗੇ, ਪਰਸੋਂ ਵੀ। ਪਰੰਤੂ ਚੌਦਾਂ ਤਰੀਕ ਤੋਂ ਯਾਨੀ ਸੋਮਵਾਰ ਤੋਂ ਮੀਂਹਾਂ ਵਿੱਚ ਵਾਧਾ ਹੋਵੇਗਾ। ਜੋ ਕਿ ਇਹ ਗੜਜ ਚਮਕ ਵਾਲੇ ਬੱਦਲ ਬਣਦੇ ਸੀ, ਉਹ ਵੱਡੇ ਪੱਧਰ 'ਤੇ ਬਣਨਗੇ। ਇਸ ਨਾਲ ਹੋ ਸਕਦਾ ਕਿ ਭਾਰੀ ਤੋਂ ਭਾਰੀ ਮੀਂਹ ਦੱਸ ਦੇਣ। ਇਸ ਨਾਲ ਲੋਕਾਂ ਦੇ ਜੋ ਕਿ ਝੋਨੇ ਜੋ ਕਿ ਡੁੱਬਣ ਦੇ ਕਗਾਰ 'ਤੇ ਫਿਰ ਤੋਂ ਖੜ੍ਹੇ ਖੜ੍ਹੇ ਹੋ ਜਾਣਗੇ। ਅੱਜ ਲਗਭਗ ਬਠਿੰਡਾ, ਮਾਨਸਾ ਜ਼ਿਲ੍ਹੇ ਵਿੱਚ ਜੋ ਕਿ ਭਾਰੀ ਮੀਂਹ ਨੇ ਤਬਾਹੀ ਕੀਤੀ। ਉੱਥੇ ਹੀ ਜੋ ਕਿ ਕਈ ਇਲਾਕਿਆਂ ਵਿੱਚ ਹਲਕਾ ਮੀਂਹ ਪਿਆ, ਦਰਮਿਆਨਾ ਮੀਂਹ ਪਿਆ। ਜਿੱਥੇ ਦਮ ਕੇ ਜੰਮ ਕੇ ਵਰਿਆ, ਉੱਥੇ ਇਸਨੇ ਕਿ ਸਿਰਫ ਕਹਿਰ ਢਾਹ ਦਿੱਤਾ। ਸੋ ਇਹ ਇਹੀ ਸੀਜ਼ਨ ਹੁੰਦਾ ਮੌਨਸੂਨ ਦਾ। ਚੌਦਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਜਾਂ ਬਾਈ ਤਰੀਕ ਤੱਕ ਮੌਨਸੂਨ ਐਕਟਿਵ ਰਹੇਗੀ ਅਤੇ ਪੱਚੀ ਤਰੀਕ ਤੋਂ ਮੌਨਸੂਨ ਦੀ ਕਾਰਵਾਈਆਂ ਘੱਟ ਜਾਣਗੀਆਂ ਲਗਭਗ ਦਸ ਦਸ ਅਗਸਤ ਤੱਕ। ਅਤੇ ਦਸ ਅਗਸਤ ਤੋਂ ਬਾਅਦ ਮੌਨਸੂਨ ਭਿਆਨਕ ਰੂਪ ਲਵੇਗੀ। ਉਦੋਂ ਹੋ ਸਕਦਾ ਕਿ ਭਾਰੀ ਤੋਂ ਬਹੁਤ ਭਾਰੀ ਮੀਂਹ ਦੱਸ ਸਕਦੇ, ਜਿਸ ਨਾਲ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਅੱਗੇ ਦੇਖਦੇ ਹਾਂ ਮੌਨਸੂਨ ਦੇ ਵਿੱਚ ਕੀ ਕੀ ਹੁੰਦਾ। ਸੋ ਇੰਨੀ ਕੁ ਅਪਡੇਟ ਹੈ ਜੀ। ਤੇ ਜਾਂਦੇ ਗੱਲ ਕਹਿ ਦਈਏ ਕਿ ਮੌਨਸੂਨ ਸੀਜ਼ਨ ਦੇ ਵਿੱਚ ਮੌਸਮ ਬਹੁਤ ਛੇਤੀ ਬਦਲਦਾ ਹੈ।